ਹਾਲੇਲੂਇਆ। ਧੰਨਵਾਦ ਜ਼ਮੀਨ ਆਸਮਾਨ ਦੇ ਮਾਲਕ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਸ਼ੁਕਰ, ਸ਼ੁਕਰ ਕਰਦੇ ਹਾਂ। ਅੱਜ ਦੇ ਦਿਨ ਦੇ ਲਈ ਪਿਤਾ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਰਮੇਸ਼ਰ ਜੀ। ਸਾਰੀਆਂ ਬਰਕਤਾਂ ਆਸ਼ੀਸ਼ਾਂ ਦੇ ਲਈ ਪ੍ਰਭੂ, ਤੰਦਰੁਸਤੀ ਦੇ ਲਈ, ਤੁਹਾਡੀ ਸੁਰੱਖਿਆ ਦੇ ਲਈ ਪ੍ਰਭੂ, ਤੁਹਾਡੇ ਪਵਿੱਤਰ ਲਹੂ ਦੇ ਬਾੜੇ ਦੇ ਲਈ ਮੇਰੇ ਪ੍ਰਭੂ ਯੀਸ਼ੂ ਰਾਜਾ ਜੀ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਲਗਾਤਾਰ ਤੁਹਾਡੀਆਂ ਅੱਖਾਂ ਸਾਡੇ ਵੱਲ ਲੱਗੀਆਂ ਹੋਈਆਂ ਨੇ ਮੇਰੇ ਪਰਮੇਸ਼ਰ, ਤੁਸੀਂ ਸਾਡੇ ਸਾਹਮਣੇ ਢਾਲ ਬਣ ਕੇ ਖੜੇ ਹੋ ਮੇਰੇ ਪਰਮੇਸ਼ਰ ਜੀ, ਤੁਸੀਂ ਸਾਡਾ ਉੱਚਾ ਗੜ੍ਹ ਹੋ ਮੇਰੇ ਪਰਮੇਸ਼ਰ ਜੀ, ਤੁਸੀਂ ਸਾਡੇ ਛੁਪਣ ਦਾ ਸਥਾਨ ਹੋ ਮੇਰੇ ਖੁਦਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਰਮੇਸ਼ਰ ਜੀ। ਅਸੀਂ ਲੱਖਾਂ ਕਰੋੜਾਂ ਵਾਰ ਪ੍ਰਭੂ ਜੀ ਆਪਣੇ ਜੀਵਨ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਘਰ ਘਰਾਣੇ ਦੇ ਲਈ, ਆਪਣੇ ਪਰਿਵਾਰ ਦੇ ਲਈ ਪ੍ਰਭੂ ਜੀ, ਇੱਕ ਇੱਕ ਉਸ ਬਰਕਤ ਦੇ ਲਈ ਜੋ ਅੱਜ ਤੱਕ ਸਾਡੇ ਕੋਲ ਪਹੁੰਚੀ ਆ ਪ੍ਰਭੂ, ਹਰੇਕ ਬਰਕਤ ਤੇ ਆਸ਼ੀਸ਼, ਹਰੇਕ ਚੰਗਾ ਫਲ ਤੇ ਵਰਦਾਨ ਤੁਹਾਡੇ ਹੱਥਾਂ ਦੇ ਵਿੱਚੋਂ ਦੀ ਪ੍ਰਭੂ ਨਿਕਲ ਕੇ ਸਾਡੇ ਕੋਲ ਆਉਂਦਾ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਤੁਸੀਂ ਧੰਨਵਾਦ ਦੇ ਯੋਗ ਪਰਮੇਸ਼ਰ ਹੋ ਖੁਦਾਵੰਦ ਖੁਦਾ। ਅਸੀਂ ਤੁਹਾਡੇ ਨਾਮ ਨੂੰ ਉੱਚਾ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ ਪ੍ਰਭੂ, ਅਸੀਂ ਤੁਹਾਡੇ ਨਾਮ ਦੀ ਵਡਿਆਈ ਕਰਦੇ ਹਾਂ ਪ੍ਰਭੂ ਜੀ। ਹੇ ਮੇਰੇ ਸਾਮਰਥੀ ਯਹੋਵਾ ਪਿਤਾ, ਇਹ ਪ੍ਰਿਥਵੀ ਤੁਹਾਡੇ ਪੈਰ ਰੱਖਣ ਦੀ ਚੌਂਕੀ ਤੇ ਸਵਰਗ ਤੁਹਾਡਾ ਸਿੰਘਾਸਨ ਹੈ ਪ੍ਰਭੂ ਜੀ। ਤੁਸੀਂ ਅਲਫਾ ਤੇ ਓਮੇਗਾ, ਤੁਸੀਂ ਆਦਿ ਤੇ ਅੰਤ ਹੋ ਮੇਰੇ ਖੁਦਾਵੰਦ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਸੀਂ ਇਸ ਸ੍ਰਿਸ਼ਟੀ ਨੂੰ, ਇਸ ਕਾਇਨਾਤ ਨੂੰ ਸਾਜਿਆ ਪ੍ਰਭੂ ਜੀ। ਤੁਸੀਂ ਪ੍ਰਭੂ ਮਿੱਟੀ ਤੋਂ ਪ੍ਰਭੂ ਜੀ ਪੁਤਲਾ ਬਣਾ ਕੇ ਉਹਦੇ ਵਿੱਚ ਜੀਵਨ ਦਾ ਸਾਹ ਫੂਕ ਦਿੱਤਾ। ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਸਾਡਾ ਪ੍ਰਭੂ ਇਸ ਪ੍ਰਿਥਵੀ ਦੇ ਉੱਤੇ ਕੋਈ ਵਜੂਦ ਨਹੀਂ ਹੈ ਮੇਰੇ ਪ੍ਰਭੂ ਯੀਸ਼ੂ ਰਾਜਾ ਜੀ, ਪਰ ਤੁਹਾਡੇ ਪ੍ਰਭੂ ਜੀ ਸਾਡੇ ਨਾਲ ਹੋਣ ਦੇ ਨਾਲ ਖੁਦਾ ਸਾਡੀ ਕੀਮਤ ਪੈਂਦੀ ਆ। ਇਹ ਮੇਰੇ ਖੁਦਾਵੰਦ ਖੁਦਾ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ। ਸਾਨੂੰ ਸਾਡੀਆਂ ਸਿਹਤ ਦੇ ਉੱਤੇ ਪ੍ਰਭੂ, ਸਾਡੇ ਕੰਮਾਂ ਕਾਰਾਂ ਤੇ, ਸਾਡੇ ਇਨਕਮ ਦੇ ਸੋਰਸਸ ਦੇ ਉੱਤੇ ਜਾਂ ਧਨ ਦੇ ਉੱਤੇ ਕੋਈ ਭਰੋਸਾ ਨਹੀਂ ਆ ਪ੍ਰਭੂ। ਸੱਚਮੁੱਚ ਖੁਦਾ ਨਾ ਬਲ ਦੇ ਨਾਲ ਨਾ ਸ਼ਕਤੀ ਦੇ ਨਾਲ, ਪਰ ਯਹੋਵਾ ਦੇ ਆਤਮਾ ਦੇ ਦੁਆਰਾ ਸਭ ਕੁਝ ਹੋ ਸਕਦਾ ਆ। ਇਹ ਮੇਰੇ ਖੁਦਾਵੰਦ ਖੁਦਾ, ਜਿਹੜੀ ਸਾਮਰਥ ਤੁਸੀਂ ਸਾਨੂੰ ਦਿੰਦੇ ਹੋ, ਉਸ ਸਾਮਰਥ ਦੇ ਦੁਆਰਾ ਅਸੀਂ ਸਭ ਕੁਝ ਕਰ ਸਕਦੇ ਹਾਂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਅੱਜ ਅਸੀਂ ਸਭ ਜਨ, ਜਿੰਨੇ ਵੀ ਜਨ ਅੱਜ ਇਸ ਪ੍ਰਾਰਥਨਾ ਦੇ ਨਾਲ ਜੁੜ ਚੁੱਕੇ ਨੇ, ਅਸੀਂ ਸਭ ਜਨ ਪ੍ਰਭੂ ਤੁਹਾਡੇ ਪਵਿੱਤਰ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ, ਆਪਣੇ ਘਰਾਂ ਦੇ ਉੱਤੇ, ਆਪਣੇ ਘਰਾਣਿਆਂ ਦੇ ਉੱਤੇ, ਆਪਣੇ ਪਰਿਵਾਰ ਦੇ ਉੱਤੇ, ਆਪਣੇ ਪ੍ਰਭੂ ਜੀ ਬੱਚਿਆਂ ਦੇ ਉੱਤੇ, ਕੰਮਕਾਜ ਦੇ ਉੱਤੇ ਜੋ ਤੁਸੀਂ ਸਾਨੂੰ ਦਿੱਤੇ ਨੇ, ਤੁਹਾਡਾ ਗਾੜਾ ਪਵਿੱਤਰ ਲਹੂ ਲਗਾਉਂਦੇ ਹਾਂ ਯਿਸੂ ਮਸੀਹਾ।
ਤੁਹਾਡਾ ਲਹੂ ਸਾਡੀ ਰੱਖਿਆ ਕਰਦਾ, ਤੁਹਾਡਾ ਲਹੂ ਸਾਨੂੰ ਬਚਾਉਂਦਾ ਆ, ਤੁਹਾਡੇ ਲਹੂ ਨੂੰ ਵੈਰੀ ਲੰਘ ਨਹੀਂ ਸਕਦਾ। ਪ੍ਰਭੂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ। ਜਿੰਨੇ ਵੀ ਤੇਰੇ ਲੋਕ ਪ੍ਰਭੂ ਜੀ ਆਪਣੇ ਕੰਮਾਂ ਕਾਰਾਂ ਦੇ ਉੱਤੇ, ਆਪਣੀ ਜੌਬ ਤੇ, ਸਕੂਲ 'ਚ, ਕਾਲਜਸ ਦੇ ਵਿੱਚ ਪ੍ਰਭੂ, ਜਾਂ ਕਿਸੇ ਵੀ ਸਥਾਨ ਤੇ ਜਾਂਦੇ ਨੇ ਪ੍ਰਭੂ, ਤੁਸੀਂ ਸਭ ਦੀ ਰੱਖਿਆ ਕਰੋ ਪ੍ਰਭੂ। ਹੇ ਪਿਤਾ, ਤੁਸੀਂ ਆਪਣੇ ਵਾਅਦੇ ਦੇ ਅਨੁਸਾਰ ਪ੍ਰਭੂ ਜੀ ਉਹਨਾਂ ਦੇ ਅੱਗੇ ਅੱਗੇ ਆਪਣੇ ਦੂਤਾਂ ਨੂੰ ਭੇਜੋ ਪ੍ਰਭੂ, ਤਾਂ ਕਿ ਉਹਨਾਂ ਦੇ ਪੈਰਾਂ 'ਚ ਪੱਥਰ ਦੀ ਠੇਸ ਤੱਕ ਨਾ ਲੱਗੇ। ਹੇ ਮੇਰੇ ਪਿਆਰੇ ਪ੍ਰਭੂ ਯਿਸੂ ਰਾਜਾ ਜੀ, ਵਿਰੋਧੀ ਪ੍ਰਭੂ ਭੁੱਖੇ ਸ਼ੇਰ ਦੇ ਨਾਈਂ ਫਿਰਦਾ ਆ ਕਿ ਉਹ ਕਿਹਨੂੰ ਪਾੜ ਖਾਵੇ। ਪ੍ਰਭੂ, ਅਸੀਂ ਆਪਣੇ ਬੱਚਿਆਂ ਦਾ ਜਾਣਾ ਆਉਣਾ ਤੁਹਾਡੇ ਹੱਥਾਂ 'ਚ ਦਿੰਨੇ ਆ, ਤੁਹਾਡੇ ਪਵਿੱਤਰ ਲਹੂ ਦੇ ਵਿੱਚ ਛੁਪਾ ਦਿੰਨੇ ਆ ਪ੍ਰਭੂ। ਹਰ ਜਗ੍ਹਾ ਦੇ ਉੱਤੇ ਤੁਸੀਂ ਸਾਡੇ ਬੱਚਿਆਂ ਦੀ ਰੱਖਿਆ ਕਰੋ ਪ੍ਰਭੂ ਯਿਸੂ ਮਸੀਹਾ। ਤੁਹਾਡਾ ਗਾੜਾ ਪਵਿੱਤਰ ਲਹੂ ਅਸੀਂ ਆਪਣੇ ਬੱਚਿਆਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਲਗਾਉਂਦੇ ਹਾਂ ਪ੍ਰਭੂ ਜੀ। ਇਹਨਾਂ ਦੇ ਸਕੂਲ ਜਾਣ ਦੇ ਰਸਤੇ ਨੂੰ ਪ੍ਰਭੂ ਤੁਹਾਡੇ ਸਾਮਰਥੀ ਹੱਥਾਂ ਵਿੱਚ ਦਿੰਨੇ ਆ ਪ੍ਰਭੂ ਜੀ। ਤੁਹਾਡੇ ਵਚਨ ਦੇ ਵਿੱਚ ਲਿਖਿਆ, ਅਗਰ ਕਿਸੇ ਨੂੰ ਬੁੱਧ ਦੀ ਘਟੀ ਹੋਵੇ ਤੇ ਉਹ ਮੇਰੇ ਕੋਲੋਂ ਮੰਗੇ। ਸੱਚਮੁੱਚ ਪਿਤਾ, ਤੁਸੀਂ ਬਿਨਾਂ ਉਲਾਹਣਾ ਦਿੱਤੇ ਸਭ ਨੂੰ ਉਦਾਰਤਾ ਦੇ ਨਾਲ ਦੇਣ ਵਾਲੇ ਪਰਮੇਸ਼ਰ ਹੋ। ਹੇ ਪਿਤਾ, ਅਸੀਂ ਆਪਣੇ ਲਈ, ਆਪਣੇ ਬੱਚਿਆਂ ਦੇ ਲਈ ਬੁੱਧ ਮੰਗਦੇ ਹਾਂ ਪ੍ਰਭੂ, ਸਮਝ ਮੰਗਦੇ ਹਾਂ ਪ੍ਰਭੂ ਜੀ, ਕਿਉਂਕਿ ਸਮਝ ਦੀਆਂ ਗੱਲਾਂ ਤਾਂ ਤੁਹਾਡੇ ਕੋਲ ਹੀ ਨੇ। ਹੇ ਮੇਰੇ ਖੁਦਾਵੰਦ ਖੁਦਾ, ਅੱਜ ਅਸੀਂ ਸਭ ਜਣ ਆਪਣੇ ਸਿਰਾਂ ਨੂੰ ਝੁਕਾਉਂਦੇ ਹੋਏ ਜ਼ਬੂਰ ਉਣੰਜਾ ਦੇ ਦੁਆਰਾ ਤੁਹਾਡੇ ਪਵਿੱਤਰ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ। ਹੇ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਅੱਗੇ। ਹੇ ਪ੍ਰਭੂ, ਜਿੱਦਾਂ ਤੁਹਾਡੇ ਵਚਨ ਦੇ ਵਿੱਚ ਲਿਖਿਆ, ਹੇ ਸਾਰੇ ਲੋਕੋ ਇਹ ਸੁਣੋ, ਹੇ ਜਗਤ ਦੇ ਸਾਰੇ ਵਾਸੀਓ ਕੰਨ ਲਾਓ, ਕੀ ਊਚ ਕੀ ਨੀਚ, ਧਨੀ ਅਤੇ ਕੰਗਾਲ ਇਕੱਠੇ ਸੁਣੋ। ਮੇਰੇ ਮੂੰਹ ਵਿੱਚੋਂ ਬੁੱਧ ਦੀਆਂ ਗੱਲਾਂ ਨਿਕਲਣਗੀਆਂ ਅਤੇ ਮੇਰੇ ਮਨ ਦਾ ਵਿਚਾਰ ਗਿਆਨ ਦਾ ਹੋਵੇਗਾ। ਮੈਂ ਆਪਣੇ ਕੰਨ ਦ੍ਰਿਸ਼ਟਾਂਤ ਵੱਲ ਲਾਵਾਂਗਾ, ਮੈਂ ਬਰਕਤ ਨਾਲ ਆਪਣਾ ਭੇਤ ਖੋਲਾਂਗਾ। ਬੁਰੇ ਦਿਨਾਂ ਵਿੱਚ ਮੈਂ ਕਿਉਂ ਡਰਾਂ, ਜਦ ਧੋਖੇਬਾਜ਼ਾਂ ਦੀ ਬਦੀ ਮੈਨੂੰ ਘੇਰ ਲੈਂਦੀ ਹੈ? ਹਾਂ ਮੇਰੇ ਸਾਮਰਥੀ ਯਹੋਵਾ ਪਿਤਾ, ਸੱਚਮੁੱਚ ਖੁਦਾਵੰਦ ਖੁਦਾ ਸਾਨੂੰ ਬੁੱਧ ਤੇ ਸਮਝ ਦੇਣ ਵਾਲੇ ਪਰਮੇਸ਼ਰ ਤੁਸੀਂ ਹੋ ਖੁਦਾ। ਅਸੀਂ ਤੁਹਾਡੇ ਵੱਲ ਕੰਨ ਲਾਏ ਨੇ ਪ੍ਰਭੂ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਤੁਸੀਂ ਜੋ ਸਾਨੂੰ ਬੁੱਧ ਦਿੱਤੀ ਹੈ ਮੇਰੇ ਪਰਮੇਸ਼ਰ ਜੀ, ਉਸ ਬੁੱਧ ਦੇ ਦੁਆਰਾ ਪ੍ਰਭੂ ਸਾਡੇ ਮੂੰਹ ਦੇ ਵਿੱਚੋਂ ਸਮਝ ਦੀਆਂ ਗੱਲਾਂ ਤੇ ਮਨ ਦੇ ਵਿਚਾਰਾਂ ਦੇ ਵਿੱਚੋਂ ਪ੍ਰਭੂ ਜੀ ਵਧੀਆ ਗਿਆਨ ਨਿਕਲਦਾ ਹੈ ਖੁਦਾਵੰਦ ਖੁਦਾ। ਸੱਚਮੁੱਚ ਮੇਰੇ ਪਰਮੇਸ਼ਰ, ਅਸੀਂ ਆਪਣੇ ਕੰਨਾਂ ਨੂੰ ਦ੍ਰਿਸ਼ਟਾਂਤਾਂ ਵੱਲ ਲਾਵਾਂਗੇ, ਤੁਹਾਡੇ ਵਚਨਾਂ ਦੇ ਵੱਲ ਲਾਵਾਂਗੇ ਖੁਦਾਵੰਦ ਖੁਦਾ। ਦਿਆਲੂ ਪਿਤਾ ਪਰਮੇਸ਼ਰ, ਸੱਚਮੁੱਚ ਤੁਸੀਂ ਸਾਡੀ ਢਾਲ ਹੋ, ਤੁਸੀਂ ਸਾਡੇ ਚਾਰ ਚੁਫੇਰੇ ਪ੍ਰਭੂ ਜੀ ਸਾਡੀ ਢਾਲ ਹੋ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ। ਸੱਚਮੁੱਚ ਪ੍ਰਭੂ ਅਸੀਂ ਕਿਸ ਤੋਂ ਡਰੀਏ, ਅਸੀਂ ਕਿਉਂ ਡਰੀਏ ਖੁਦਾਵੰਦ ਖੁਦਾ? ਜਦ ਧੋਖੇਬਾਜ਼ ਬਦੀ ਕਰਨ ਨੂੰ ਪ੍ਰਭੂ ਸਾਨੂੰ ਘੇਰਦੇ ਨੇ ਖੁਦਾ, ਤਾਂ ਤੁਸੀਂ ਸਾਡੇ ਲਈ ਖੜੇ ਹੁੰਦੇ ਹੋ ਪ੍ਰਭੂ, ਤੁਸੀਂ ਬਦਲਾ ਲੈਂਦੇ ਹੋ ਪ੍ਰਭੂ, ਸਾਡੇ ਲਈ ਯੁੱਧ ਲੜਦੇ ਹੋ ਖੁਦਾ। ਜਿਹੜੇ ਆਪਣੀ ਮਾਇਆ ਉੱਤੇ ਭਰੋਸਾ ਰੱਖਦੇ ਹਨ ਅਤੇ ਆਪਣੇ ਧਨ ਦੀ ਬਹੁਤਾਇਤ ਉੱਤੇ ਫੁੱਲਦੇ ਹਨ, ਉਹਨਾਂ ਵਿੱਚੋਂ ਕੋਈ ਆਪਣੇ ਆਪ ਦਾ ਛੁਟਕਾਰਾ ਨਹੀਂ ਕਰ ਸਕਦਾ, ਨਾ ਪਰਮੇਸ਼ਵਰ ਨੂੰ ਉਹਦੇ ਬਦਲੇ ਪ੍ਰਾਸ਼ਚਿਤ ਦੇ ਸਕਦਾ ਆ। ਸੱਚਮੁੱਚ ਖੁਦਾ, ਆਪਣੇ ਧਨ ਦੇ ਉੱਤੇ, ਆਪਣੀਆਂ ਬਰਕਤਾਂ ਤੇ ਭਰੋਸਾ ਰੱਖਣਾ ਵਿਅਰਥ ਹੈ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੁਸੀਂ ਸਾਨੂੰ ਐਸੀ ਬੁੱਧ, ਐਸੀ ਸਮਝ ਦਿਓ ਮੇਰੇ ਪਰਮੇਸ਼ਵਰ, ਅਸੀਂ ਪ੍ਰਭੂ ਕਦੇ ਵੀ ਮੇਰੇ ਪਿਤਾ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਚੀਜ਼ ਦੇ ਉੱਤੇ ਭਰੋਸਾ ਨਾ ਰੱਖੀਏ ਮੇਰੇ ਖੁਦਾ। ਇਹ ਮੇਰੇ ਖੁਦਾਵੰਦ ਖੁਦਾ, ਇੱਕ ਇੱਕ ਬਰਕਤ, ਇੱਕ ਇੱਕ ਆਸ਼ੀਸ਼ ਸਾਨੂੰ ਤੁਹਾਡੇ ਦੁਆਰਾ ਮਿਲਦੀ ਹੈ ਖੁਦਾ। ਤੁਹਾਡੇ ਇੱਕ ਹੱਥ ਦੇ ਵਿੱਚ ਧਨ ਦੌਲਤ ਹੈ ਪ੍ਰਭੂ, ਇਹ ਮੇਰੇ ਖੁਦਾ, ਤੁਹਾਡੇ ਦੂਜੇ ਹੱਥ ਦੇ ਵਿੱਚ ਇੱਜ਼ਤ ਸ਼ੋਹਰਤ ਹੈ ਮੇਰੇ ਖੁਦਾਵੰਦ ਖੁਦਾ, ਤੇ ਦੀਰਘਾਯੂ ਹੈ ਮੇਰੇ ਪਰਮੇਸ਼ਵਰ। ਤੇ ਜਿਹਦੇ ਸਿਰ ਦੇ ਉੱਤੇ ਤੁਹਾਡਾ ਹੱਥ ਹੋਵੇ ਖੁਦਾ, ਤੁਸੀਂ ਉਹਨਾਂ ਨੂੰ ਸਭੇ ਬਰਕਤਾਂ ਦੇਣ ਦੀ ਸਾਮਰਥ ਰੱਖਦੇ ਹੋ। ਹੇ ਪ੍ਰਭੂ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਕਿਉਂ ਜੋ ਉਹਨਾਂ ਦੀ ਜਾਨ ਦਾ ਛੁਟਕਾਰਾ ਮਹਿੰਗਾ ਹੈ ਅਤੇ ਉਹ ਸਦਾ ਤੱਕ ਆਜ਼ਾਦ ਹੈ ਕਿ ਉਹ ਅਨੰਤ ਕਾਲ ਤੱਕ ਜਿਉਂਦਾ ਰਹੇ ਅਤੇ ਕਬਰ ਨੂੰ ਨਾ ਵੇਖੇ। ਉਹ ਤਾਂ ਵੇਖਦਾ ਹੈ ਕਿ ਬੁੱਧਵਾਨ ਵੀ ਮਰਦੇ ਅਤੇ ਮੂਰਖ ਅਤੇ ਖੱਚਰਾ ਦੋਵੇਂ ਨਸ਼ਟ ਹੋ ਜਾਂਦੇ ਹਨ ਅਤੇ ਆਪਣੀ ਮਾਇਆ ਹੋਰਨਾਂ ਲਈ ਛੱਡ ਜਾਂਦੇ ਹਨ। ਉਹਨਾਂ ਦੇ ਅੰਦਰ ਇਹ ਭੁਲੇਖਾ ਹੈ ਕਿ ਸਾਡੀਆਂ ਕਬਰਾਂ ਸਦਾ ਤੱਕ ਅਤੇ ਸਾਡੇ ਨਿਵਾਸ ਪੀੜ੍ਹੀਓਂ ਪੀੜ੍ਹੀ ਰਹਿਣਗੇ। ਉਹ ਆਪਣੀਆਂ ਭੂਮੀਆਂ ਉੱਤੇ ਆਪਣੇ ਨਾਮ ਰੱਖਦੇ ਹਨ, ਪਰ ਆਦਮੀ ਆਦਰ ਵਿੱਚ ਨਹੀਂ ਟਿਕੇਗਾ। ਉਹ ਡੰਗਰਾਂ ਵਰਗੇ ਹਨ ਜਿਹੜੇ ਨਸ਼ਟ ਹੋ ਜਾਂਦੇ ਹਨ। ਉਹਨਾਂ ਦੀ ਇਹ ਚਾਲ ਉਹਨਾਂ ਦੀ ਮੂਰਖਤਾਈ ਹੈ। ਤਾਂ ਵੀ ਜਿਹੜੇ ਉਹਦੇ ਮਗਰ ਆਉਂਦੇ ਹਨ, ਉਹ ਉਹਨਾਂ ਦੀਆਂ ਗੱਲਾਂ ਨੂੰ ਪਸੰਦ ਕਰਦੇ ਹਨ। ਇੱਜੜ ਵਾਂਗੂ ਉਹ ਪਤਾਲ ਵਿੱਚ ਰੱਖੇ ਜਾਂਦੇ ਹਨ। ਮੌਤ ਉਹਨਾਂ ਦੀ ਅਯਾਲੀ ਹੋਵੇਗੀ ਅਤੇ ਸਵੇਰ ਨੂੰ ਧਰਮੀ ਉਹਨਾਂ ਉੱਤੇ ਰਾਜ ਕਰਨਗੇ। ਉਹਨਾਂ ਦਾ ਰੂਪ ਪਤਾਲ ਵਿੱਚ ਗਲ ਜਾਵੇਗਾ, ਉਹਦਾ ਕੋਈ ਟਿਕਾਣਾ ਨਾ ਰਹੇਗਾ। ਪਰੰਤੂ ਪਰਮੇਸ਼ਵਰ ਮੇਰੀ ਜਾਨ ਨੂੰ ਪਤਾਲ ਦੇ ਵੱਸ ਤੋਂ ਛੁਟਕਾਰਾ ਦੇਵੇਗਾ, ਕਿਉਂ ਜੋ ਉਹ ਮੈਨੂੰ ਕਬੂਲ ਕਰੇਗਾ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਜੋ ਲੋਕ ਮੇਰੇ ਪਰਮੇਸ਼ਰ, ਜੋ ਪ੍ਰਭੂ ਤੇਰੇ ਬੱਚੇ ਗਲਤ ਰਸਤਿਆਂ ਦੇ ਉੱਤੇ ਜਾ ਚੁੱਕੇ ਨੇ ਪ੍ਰਭੂ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਲਾਲਚ ਆ ਚੁੱਕਿਆ ਹੈ ਧਨ ਦਾ, ਦੌਲਤ ਦਾ, ਸ਼ੋਹਰਤ ਦਾ, ਮੇਰੇ ਪਰਮੇਸ਼ਰ ਤੇਰਾ ਵਚਨ ਦੱਸਦਾ ਹੈ ਸੱਚਮੁੱਚ ਉਹਨਾਂ ਦਾ ਇੱਕ ਦਿਨ ਨਾਮ ਮਿਟ ਜਾਏਗਾ। ਉਹ ਜੋ ਸੋਚਦੇ ਨੇ ਕਿ ਸਾਡੀਆਂ ਬਰਕਤਾਂ, ਸਾਡੀਆਂ ਜ਼ਮੀਨਾਂ ਜਾਇਦਾਦਾਂ ਪੀੜ੍ਹੀਆਂ ਪੀੜ੍ਹੀਆਂ ਤੱਕ ਚੱਲਣਗੀਆਂ, ਸਾਡਾ ਨਾਮ ਇਸ ਪ੍ਰਿਥਵੀ ਤੇ ਕਾਇਮ ਰਹੇਗਾ, ਸੱਚਮੁੱਚ ਮੇਰੇ ਪਰਮੇਸ਼ਰ ਇਦਾਂ ਦਾ ਕੁਛ ਵੀ ਸੋਚਣਾ ਵਿਅਰਥ ਹੈ ਮੇਰੇ ਪਿਤਾ। ਤੇਰਾ ਵਚਨ ਸਾਨੂੰ ਦੱਸਦਾ ਆ ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਪਰ ਜਿੰਨਿਆਂ ਨੇ ਤੇਰੇ ਤੇ ਭਰੋਸਾ ਕੀਤਾ ਪ੍ਰਭੂ, ਤੇਰਾ ਵਚਨ ਦੱਸਦਾ ਤੂੰ ਉਹਨਾਂ ਨੂੰ ਪਤਾਲ ਚੋਂ ਵੀ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ। ਤੂੰ ਉਹਨਾਂ ਨੂੰ ਕਬੂਲ ਕਰੇਗਾ ਪ੍ਰਭੂ, ਤੂੰ ਉਹਨਾਂ ਨੂੰ ਪ੍ਰਭੂ ਆਪਣੇ ਨਜ਼ਦੀਕ ਆਉਣ ਦੇਵੇਂਗਾ ਖੁਦਾ। ਇਹ ਮੇਰੇ ਪਰਮੇਸ਼ਰ, ਜਿੱਦਾਂ ਤੇਰੇ ਵਚਨ ਵਿੱਚ ਲਿਖਿਆ, ਤੂੰ ਨਾ ਡਰ ਜਦ ਕੋਈ ਮਨੁੱਖ ਧਨੀ ਹੋ ਜਾਵੇ, ਜਦ ਉਹਦੇ ਘਰ ਦਾ ਪ੍ਰਤਾਪ ਵੱਧ ਜਾਵੇ, ਕਿਉਂ ਜੋ ਉਹ ਮਰਨ ਦੇ ਵੇਲੇ ਕੁਝ ਵੀ ਨਾ ਲਈ ਜਾਵੇ, ਉਹਦਾ ਪ੍ਰਤਾਪ ਉਹਦੇ ਪਿੱਛੇ ਨਾ ਉਤਰੇਗਾ, ਭਾਵੇਂ ਉਹ ਆਪਣੇ ਜਿਉਂਦੇ ਜੀ ਆਪਣੀ ਜਾਨ ਨੂੰ ਮੁਬਾਰਕ ਆਖਦਾ। ਜਦੋਂ ਤੂੰ ਆਪਣਾ ਭਲਾ ਕਰੇ ਤਾਂ ਲੋਕ ਤੈਨੂੰ ਸਲਾਹੁਣਗੇ, ਤਦ ਵੀ ਉਹ ਆਪਣੇ ਪੁਰਖਿਆਂ ਦੀ ਪੀੜ੍ਹੀ ਵਿੱਚ ਜਾ ਰਲੇਗਾ, ਜਿਹੜੇ ਕਦੇ ਵੀ ਚਾਨਣ ਨਾ ਵੇਖਣਗੇ। ਜਿਹੜੇ ਆਦਮੀ ਆਦਰ ਵਿੱਚ ਹੈ ਪਰ ਸਮਝ ਨਹੀਂ ਰੱਖਦਾ, ਉਹ ਡੰਗਰਾਂ ਦੇ ਵਰਗਾ ਹੈ ਜਿਹੜੇ ਨਸ਼ਟ ਹੋ ਜਾਂਦੇ ਹਨ। ਹੇ ਮੇਰੇ ਸਾਮਰਥੀ ਯਹੋਵਾ ਪਿਤਾ, ਸੱਚਮੁੱਚ ਅੱਜ ਤੇਰਾ ਵਚਨ ਸਾਨੂੰ ਸਮਝਾ ਰਿਹਾ ਪ੍ਰਭੂ, ਗਿਆਨ ਦੇ ਰਿਹਾ, ਸਮਝ ਦੇ ਰਿਹਾ ਕਿ ਅਸੀਂ ਧਨ ਦੇ ਉੱਤੇ, ਦੌਲਤ ਦੇ ਉੱਤੇ, ਸ਼ੋਹਰਤ ਦੇ ਉੱਤੇ ਪ੍ਰਭੂ, ਆਪਣੀਆਂ ਬਰਕਤਾਂ ਦੇ ਉੱਤੇ, ਦੁਨਿਆਵੀ ਆਸ਼ੀਸ਼ਾਂ ਦੇ ਉੱਤੇ ਭਰੋਸਾ ਨਾ ਰੱਖੀਏ ਪ੍ਰਭੂ। ਇਹ ਸਭ ਇੱਕ ਦਿਨ ਖਤਮ ਹੋ ਜਾਣਗੀਆਂ, ਇਹ ਸਭ ਇੱਕ ਦਿਨ ਮਿਟ ਜਾਣਗੀਆਂ। ਸੱਚਮੁੱਚ ਮੇਰੇ ਪਰਮੇਸ਼ਵਰ, ਇਹ ਸਾਡੇ ਨਾਲ ਨਹੀਂ ਜਾ ਸਕਦੀਆਂ ਮੇਰੇ ਪਰਮੇਸ਼ਵਰ ਜੀ। ਹੇ ਮੇਰੇ ਖੁਦਾਵੰਦ ਖੁਦਾ, ਅਸੀਂ ਕਦੇ ਇਹਨਾਂ ਚੀਜ਼ਾਂ ਦੀ ਪ੍ਰਭੂ ਜੀ ਉੱਤੇ ਘਮੰਡ ਨਾ ਕਰੀਏ ਖੁਦਾ, ਕਦੇ ਵੀ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਬਹੁਤੀ ਆਸ ਨਾ ਰੱਖੀਏ ਪਿਤਾ। ਸਾਡੀ ਆਸ ਤੁਹਾਡੇ ਉੱਤੇ ਹੋਵੇ ਮੇਰੇ ਪਰਮੇਸ਼ਵਰ, ਸਾਡੀ ਉਮੀਦ ਤੁਹਾਡੇ ਉੱਤੇ ਹੋਵੇ। ਸੱਚਮੁੱਚ ਖੁਦਾ, ਸਾਨੂੰ ਨਹੀਂ ਭਰੋਸਾ ਆਪਣੀਆਂ ਬਰਕਤਾਂ ਆਸ਼ੀਸ਼ਾਂ ਤੇ ਪ੍ਰਭੂ, ਸਾਨੂੰ ਨਹੀਂ ਭਰੋਸਾ ਆਪਣੀ ਸੈਲਰੀ ਤੇ, ਆਪਣੇ ਇਨਕਮ ਦੇ ਸੋਰਸਸ ਦੇ ਉੱਤੇ ਪ੍ਰਭੂ। ਸਾਡਾ ਭਰੋਸਾ ਤੁਹਾਡੇ ਉੱਤੇ ਆ, ਸਾਡੀ ਆਸ ਤੁਹਾਡੇ ਉੱਤੇ ਆ ਪ੍ਰਭੂ ਜੀ। ਸਾਨੂੰ ਬਰਕਤਾਂ, ਆਸ਼ੀਸ਼ਾਂ, ਚੰਗਾ ਫਲ ਪ੍ਰਭੂ ਤੁਹਾਡੇ ਵੱਲੋਂ ਮਿਲਦਾ ਆ। ਸਾਡੇ ਲਈ ਬਰਕਤਾਂ ਦਾ ਉਮੜਦਾ ਹੋਇਆ ਸੋਤਾ ਤਾਂ ਤੁਸੀਂ ਹੋ ਮੇਰੇ ਖੁਦਾਵੰਦ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ। ਐਸੀ ਕੋਈ ਚੀਜ਼ ਨਹੀਂ ਮੇਰੇ ਪਰਮੇਸ਼ਰ ਜੀ ਜੋ ਤੁਸੀਂ ਆਪਣੇ ਬੱਚਿਆਂ ਤੋਂ ਲੁਕੋ ਰੱਖੀ ਹੋਵੇ ਪਿਤਾ। ਹਰੇਕ ਬਰਕਤ, ਹਰੇਕ ਆਸ਼ੀਸ਼ ਤੁਸੀਂ ਸਾਨੂੰ ਦੇਣ ਵਾਲੇ ਪਰਮੇਸ਼ਰ ਹੋ ਖੁਦਾਵੰਦ ਖੁਦਾ। ਹੇ ਮੇਰੇ ਖੁਦਾ, ਤੁਸੀਂ ਸਾਨੂੰ ਸਾਡੇ ਵਿਰੋਧੀਆਂ ਦੇ ਅੱਗੇ ਉੱਚਾ ਕਰਨ ਵਾਲੇ ਪਰਮੇਸ਼ਰ ਹੋ। ਸਾਡੇ ਵਿਰੋਧੀਆਂ ਦੇ ਅੱਗੇ ਸਾਡੇ ਲਈ ਪ੍ਰਭੂ ਜੀ ਤੁਸੀਂ ਮੇਜ਼ ਵਿਛਾਉਣ ਵਾਲੇ ਪਰਮੇਸ਼ਰ ਹੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਅਸੀਂ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਤੁਹਾਨੂੰ ਚੜਾਉਂਦੇ ਹਾਂ ਪ੍ਰਭੂ ਜੀ। ਹੇ ਪ੍ਰਭੂ ਯੀਸ਼ੂ ਰਾਜਾ, ਤੁਸੀਂ ਸਾਡੀ ਖਾਤਰ ਆਪਣਾ ਬੇਸ਼ੁਮਾਰ ਕੀਮਤੀ ਪਵਿੱਤਰ ਲਹੂ ਬਹਾ ਦਿੱਤਾ ਤਾਂ ਕਿ ਸਾਡਾ ਛੁਟਕਾਰਾ ਹੋ ਸਕੇ, ਤਾਂ ਕਿ ਅਸੀਂ ਆਜ਼ਾਦ ਹੋ ਸਕੀਏ, ਤਾਂ ਕਿ ਸਾਡੇ ਸ਼ਰਾਪ ਦੇ ਬੰਧਨ ਟੁੱਟ ਜਾਣ। ਪ੍ਰਭੂ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹੇ ਪ੍ਰਭੂ, ਤੁਸੀਂ ਸਾਨੂੰ ਇਹ ਪੂਰੀ ਪ੍ਰਿਥਵੀ ਦਿੱਤੀ ਤੇ ਸਾਨੂੰ ਦੁਸ਼ਟ ਦੀ ਸਾਰੀ ਸਾਮਰਥ ਦੇ ਉੱਤੇ ਅਧਿਕਾਰ ਦਿੱਤਾ। ਪ੍ਰਭੂ ਅਸੀਂ ਤੇਰੇ ਨਾਂ 'ਚ ਅਧਿਕਾਰੀ ਹਾਂ। ਸੱਚਮੁੱਚ ਮੇਰੇ ਪ੍ਰਭੂ, ਤੁਹਾਡੇ ਤੁਸੀਂ ਸਾਨੂੰ ਬੰਦ ਕਰਨ ਤੇ ਖੋਲਣ ਦਾ ਵੀ ਅਧਿਕਾਰ ਦਿੱਤਾ। ਤੁਸੀਂ ਆਖਿਆ ਜੋ ਕੁਛ ਤੁਸੀਂ ਧਰਤੀ ਤੇ ਬੰਦ ਕਰ ਦੋਗੇ, ਬੰਨ ਦੋਗੇ, ਉਹ ਸਵਰਗ ਦੇ ਵਿੱਚੋਂ ਬੰਨਿਆ ਜਾਵੇਗਾ। ਜੋ ਕੁਛ ਤੁਸੀਂ ਧਰਤੀ ਤੇ ਖੋਲ ਦਵੋਗੇ, ਉਹ ਸਵਰਗ ਦੇ ਵਿੱਚੋਂ ਖੁੱਲ ਜਾਵੇਗਾ। ਹੇ ਮੇਰੇ ਪਰਮੇਸ਼ਵਰ, ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ। ਤੇਰੇ ਕੋੜੇ ਖਾਣ ਨਾਲ ਸਾਨੂੰ ਚੰਗਿਆਈ ਮਿਲੀ ਆ ਖੁਦਾ।
ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਸੱਚਮੁੱਚ ਪ੍ਰਭੂ, ਅੱਜ ਮੈਂ ਵਿਸ਼ਵਾਸ ਕਰਦੀ ਹਾਂ, ਅੱਜ ਇਸ ਵਿਸ਼ਵਾਸ ਦੀ ਪ੍ਰਾਰਥਨਾ ਦੇ ਦੁਆਰਾ, ਅੱਜ ਇਸ ਪ੍ਰਭੂ ਜੀ ਸੱਚਮੁੱਚ ਖੁਦਾਵੰਦ ਖੁਦਾ ਤੇਰੇ ਤੇ ਆਸ ਦੀ ਪ੍ਰਾਰਥਨਾ ਦੇ ਦੁਆਰਾ ਅੱਜ ਇੱਕ ਇੱਕ ਬੰਧਨ ਟੁੱਟ ਰਿਹਾ ਪ੍ਰਭੂ, ਇੱਕ ਇੱਕ ਬੰਧਨ ਤੇਰੇ ਨਾਮ 'ਚ ਟੁੱਟ ਰਿਹਾ ਪ੍ਰਭੂ। ਮੈਂ ਵਿਸ਼ਵਾਸ ਕਰਦੀ ਹਾਂ ਜਿੰਨੇ ਜਨ ਇਸ ਪ੍ਰਾਰਥਨਾ ਨੂੰ ਸੁਣਦੇ ਨੇ, ਇਹਨਾਂ ਦੇ ਘਰਾਂ ਦੇ ਉੱਤੇ ਪ੍ਰਭੂ, ਇਹਨਾਂ ਦੇ ਘਰਾਣਿਆਂ ਤੇ, ਇਹਨਾਂ ਦੇ ਬੱਚਿਆਂ ਤੇ, ਇਹਨਾਂ ਦੇ ਕੰਮਕਾਜ ਤੇ, ਇਹਨਾਂ ਦੇ ਦਿਲ ਦਿਮਾਗ ਤੇ, ਸੋਚਾਂ ਖਿਆਲਾਂ ਤੇ, ਰੂਹ ਜਿਸਮ ਜਾਨ ਦੇ ਉੱਤੇ ਪ੍ਰਭੂ ਤੇਰਾ ਗਾੜਾ ਪਵਿੱਤਰ ਲਹੂ ਛਿੜਕਦੀ ਆਂ ਪ੍ਰਭੂ, ਜਿਹੜਾ ਛੁਟਕਾਰਾ ਦੇਣ ਵਾਲਾ ਲਹੂ ਆ। ਹਰ ਤਰ੍ਹਾਂ ਦਾ ਡਿਪਰੈਸ਼ਨ, ਹਰ ਤਰ੍ਹਾਂ ਦਾ ਨਸ਼ਾ, ਹਰ ਤਰ੍ਹਾਂ ਦੀ ਬਿਮਾਰੀ, ਹਰ ਤਰ੍ਹਾਂ ਦੀ ਅੰਧਕਾਰ ਦੀ ਗੰਦੀ ਸ਼ਕਤੀ ਇੱਕ ਇੱਕ ਜੀਵਨ ਨੂੰ ਛੱਡੇ ਤੇ ਆਊਟ ਹੋ ਜਾਏ ਯਿਸੂ ਮਸੀਹ ਦੇ ਨਾਮ 'ਚ। ਇਸੇ ਸਮੇਂ ਨਿਕਲ ਜਾ ਯਿਸੂ ਦੇ ਨਾਮ 'ਚ। ਇੱਕ ਇੱਕ ਪਰਿਵਾਰ ਨੂੰ ਛੱਡ ਕੇ, ਇੱਕ ਇੱਕ ਘਰ ਨੂੰ ਛੱਡ ਕੇ ਆਊਟ ਹੋ ਜਾ ਯਿਸੂ ਮਸੀਹ ਦੇ ਨਾਮ 'ਚ। ਬੱਚਿਆਂ ਨੂੰ ਗੁੰਮਰਾਹ ਕਰਨ ਵਾਲੀਆਂ ਗੰਦੀਆਂ ਸ਼ਕਤੀਆਂ, ਗਲਤ ਰਸਤਿਆਂ ਤੇ ਲੈ ਕੇ ਜਾਣ ਵਾਲੀਆਂ ਗੰਦੀਆਂ ਸ਼ਕਤੀਆਂ ਆਊਟ ਹੋ ਜਾਓ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਯਿਸੂ ਮਸੀਹ, ਤੇਰੇ ਬੱਚਿਆਂ ਦੇ ਉੱਤੇ ਗਾੜਾ ਪਵਿੱਤਰ ਲਹੂ ਲਗਾਉਣੀ ਆ। ਹਰ ਤਰ੍ਹਾਂ ਦੀ ਸਰੀਰ ਦੀ ਕਮਜ਼ੋਰੀ ਪ੍ਰਭੂ, ਹਰ ਤਰ੍ਹਾਂ ਦੀ ਬੱਚੇਦਾਨੀ ਦੀ ਸਵੈਲਿੰਗ ਪ੍ਰਭੂ ਜੀ, ਹਰ ਤਰ੍ਹਾਂ ਦੀ ਲਿਵਰ ਦੀ ਇਨਫੈਕਸ਼ਨ, ਬਾਡੀ ਦੀ ਇਨਫੈਕਸ਼ਨ, ਸਕਿਨ ਦੀ ਇਨਫੈਕਸ਼ਨ, ਡਿਲੇ ਦਾ ਆਤਮਾ, ਹਰ ਤਰ੍ਹਾਂ ਦੀ ਰਿਜੈਕਸ਼ਨ ਦਾ ਆਤਮਾ ਪ੍ਰਭੂ ਯਿਸੂ ਦੇ ਨਾਂ 'ਚ ਇੱਕ ਇੱਕ ਜੀਵਨ ਨੂੰ ਛੱਡ ਕੇ ਚਲਾ ਜਾ, ਆਊਟ ਹੋ ਜਾ ਇਸੇ ਸਮੇਂ ਪ੍ਰਭੂ ਯਿਸੂ ਦੇ ਨਾਂ 'ਚ। ਅਸੀਂ ਜੈਵੰਤ ਤੋਂ ਵੱਧ ਕੇ ਹਾਂ। ਜਿੰਨੀਆਂ ਵੀ ਭੈਣਾਂ ਨੂੰ ਪ੍ਰਭੂ ਯਿਸੂ ਰਾਜਾ ਹਜੇ ਤੱਕ ਪ੍ਰਭੂ ਬੇਬੀ ਨਹੀਂ ਮਿਲਿਆ, ਬਲੈਸਿੰਗ ਨਹੀਂ ਮਿਲੀ ਪ੍ਰਭੂ, ਅੱਜ ਤੇਰੇ ਨਾਂ 'ਚ ਉਹਨਾਂ ਦੇ ਗਰਭ ਖੁੱਲ ਜਾਣ। ਤੁਸੀਂ ਆਖਿਆ ਧਰਤੀ ਤੇ ਤੁਸੀਂ ਜੋ ਕੁਛ ਖੋਲੋਗੇ ਉਹ ਸਵਰਗ ਦੇ ਵਿੱਚੋਂ ਖੁੱਲ ਜਾਏਗਾ। ਪ੍ਰਭੂ ਤੇਰੇ ਨਾਂ 'ਚ ਇਹਨਾਂ ਦੇ ਪ੍ਰਭੂ ਗਰਭ ਨੂੰ ਖੁੱਲਣ ਦਾ ਹੁਕਮ ਦਿੰਨੀ ਆ ਪ੍ਰਭੂ, ਤੇਰੇ ਨਾਂ 'ਚ ਇਹਨਾਂ ਦੇ ਗਰਭ ਖੁੱਲ ਜਾਣ ਪ੍ਰਭੂ, ਇਹ ਫਰੂਟਫੁਲ ਹੋਣ ਪ੍ਰਭੂ। ਔਰ ਹਰ ਤਰ੍ਹਾਂ ਦੀ ਪ੍ਰਭੂ ਭਰਾਵਾਂ ਦੀ ਸਰੀਰ ਦੀ ਕਮਜ਼ੋਰੀ ਪ੍ਰਭੂ ਜੀ, ਜੋ ਪ੍ਰਭੂ ਇਹਨਾਂ ਦੀ ਅੱਗੇ ਵੰਸ਼ ਨੂੰ ਵਧਾਉਣ ਦੇ ਵਿੱਚ ਪ੍ਰਭੂ ਜੀ ਇਹਨਾਂ ਦੇ ਉੱਤੇ ਪ੍ਰਭੂ ਜੀ ਰੁਕਾਵਟ ਦਾ ਕਾਰਨ ਬਣ ਰਹੀ ਹੈ, ਇਸੇ ਸਮੇਂ ਪ੍ਰਭੂ ਯਿਸੂ ਦੇ ਨਾਂ 'ਚ ਆਊਟ ਹੋਣੇ ਪਾਏ। ਪ੍ਰਭੂ ਇੱਕ ਇੱਕ ਜਨ ਨੂੰ ਤੇਰੇ ਸਾਮਰਥੀ ਹੱਥਾਂ ਵਿੱਚ ਦਿੰਨੀ ਆ ਪ੍ਰਭੂ। ਜਿੰਨੀਆਂ ਬਰਕਤਾਂ ਤੁਸੀਂ ਭੈਣਾਂ ਨੂੰ ਦਿੱਤੀਆਂ ਪ੍ਰਭੂ ਜੀ, ਜਿਨ੍ਹਾਂ ਦੇ ਦੁਆਰਾ ਪ੍ਰਭੂ ਇਹ ਗੁੱਡ ਨਿਊਜ਼ ਸਾਨੂੰ ਮਿਲਦੀ ਹੈ ਖੁਦਾਵੰਦ ਖੁਦਾ, ਜਿਨ੍ਹਾਂ ਨੂੰ ਬੇਟੇ ਦੀ ਬਲੈਸਿੰਗ ਚਾਹੀਦੀ ਸੀ ਖੁਦਾ, ਤੁਸੀਂ ਉਹਨਾਂ ਨੂੰ ਪੁੱਤਰ ਦੀ ਆਸ਼ੀਸ਼ ਦੇ ਦਿੱਤੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿੰਨੀਆਂ ਭੈਣਾਂ ਪ੍ਰਭੂ ਅਜੇ ਪ੍ਰੈਗਨੈਂਸੀ ਦੇ ਵਿੱਚ ਨੇ, ਅੱਜ ਜਿੰਨੀਆਂ ਪ੍ਰਭੂ ਮੇਰੀ ਪ੍ਰਾਰਥਨਾ ਨੂੰ ਸੁਣ ਰਹੀਆਂ ਨੇ ਪ੍ਰਭੂ ਜੀ, ਅੱਜ ਇਸੇ ਸਮੇਂ ਪ੍ਰਭੂ ਤੇਰਾ ਗਾੜਾ ਪਵਿੱਤਰ ਲਹੂ ਇਹਨਾਂ ਦੇ ਗਰਭ ਤੇ ਗਰਭ ਦੇ ਫਲ ਦੇ ਉੱਤੇ ਲਗਾਉਂਦੇ ਆ ਪ੍ਰਭੂ। ਇਹਨਾਂ ਦੀ ਡਿਲੀਵਰੀ ਤੱਕ ਦੇ ਪੂਰੇ ਸਮੇਂ ਨੂੰ ਪ੍ਰਭੂ, ਇਸ ਬੱਚੇ ਨੂੰ ਪ੍ਰਭੂ ਜੋ ਇਹਨਾਂ ਦੇ ਪੇਟ 'ਚ ਆ ਪ੍ਰਭੂ, ਤੇਰੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਆ ਪ੍ਰਭੂ, ਤੇਰੇ ਹੱਥਾਂ ਵਿੱਚ ਦੇ ਦਿੰਦੇ ਆ ਖੁਦਾ। ਸਭ ਨੂੰ ਸੁਰੱਖਿਆ ਪ੍ਰਦਾਨ ਕਰੋ, ਸੇਫ ਡਿਲੀਵਰੀ ਪ੍ਰਭੂ ਜੀ ਇਹਨਾਂ ਦੀ ਹੋਣੇ ਪਾਏ ਖੁਦਾਵੰਦ ਖੁਦਾ।
ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਹਰ ਤਰ੍ਹਾਂ ਦੀ ਬੈਡ ਨਿਊਜ਼ ਅਸੀਂ ਆਪਣੇ ਜੀਵਨਾਂ ਚੋਂ ਕੈਂਸਲ ਕਰਦੇ ਹਾਂ। ਹਰ ਤਰ੍ਹਾਂ ਦੀ ਗੁੱਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਆ, ਬੜੋਤਰੀ ਸਾਡੇ ਜੀਵਨ ਦਾ ਹਿੱਸਾ ਆ। ਜਿੰਨੇ ਬੱਚੇ ਬਾਹਰ ਨੇ, ਆਪਣੇ ਕੰਮਾਂ ਤੇ ਨੇ ਪ੍ਰਭੂ, ਤੁਸੀਂ ਉਹਨਾਂ ਦੀ ਰੱਖਿਆ ਕਰੋ, ਉਹਨਾਂ ਨੂੰ ਸਮਝ ਪ੍ਰਦਾਨ ਕਰੋ ਪ੍ਰਭੂ। ਜਿੰਨੇ ਪ੍ਰਮੋਸ਼ਨ ਚਾਹੁੰਦੇ ਨੇ ਪ੍ਰਭੂ, ਉਹਨਾਂ ਦੀ ਪ੍ਰਮੋਸ਼ਨ ਤੇਰੇ ਨਾਮ 'ਚ ਹੋਣੇ ਪਾਏ ਪ੍ਰਭੂ ਜੀ। ਇਹ ਮੇਰੇ ਖੁਦਾਵੰਦ ਖੁਦਾ, ਬਾਹਰ ਵੀ ਪ੍ਰਭੂ ਆਪਣੇ ਬੱਚਿਆਂ ਨੂੰ ਪ੍ਰਭੂ ਕੰਮ ਮੁਹੱਈਆ ਕਰਾਓ ਪ੍ਰਭੂ, ਅੱਛੀਆਂ ਜੌਬਸ ਦੇ ਨਾਲ, ਅੱਛੀਆਂ ਪ੍ਰਭੂ ਜੀ ਅੱਛੀ ਜਗ੍ਹਾ ਦੇ ਉੱਤੇ ਪ੍ਰਭੂ ਉਹਨਾਂ ਨੂੰ ਜੌਬਸ ਦੇ ਨਾਲ ਬਲੈਸ ਕਰੋ ਮੇਰੇ ਪ੍ਰਭੂ ਯਿਸੂ ਮਸੀਹਾ। ਹਏ ਮੇਰੇ ਸਾਮਰਥੀ ਯਹੋਵਾ ਪਿਤਾ, ਇੱਕ ਇੱਕ ਜਨ ਨੂੰ ਤੁਹਾਡੇ ਸਾਮਰਥੀ ਹੱਥਾਂ ਵਿੱਚ ਦਿੰਨੀ ਹਾਂ ਪਿਤਾ, ਮੈਂ ਕੱਟਦੀ ਹਾਂ ਪ੍ਰਭੂ ਜੀ, ਤੁਸੀਂ ਸਾਡੇ ਜੀਵਨ ਦੇ ਵਿੱਚ ਵਾਧੇ ਜਾਓ। ਤੇ ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੀ ਹਾਂ, ਆਮੀਨ, ਆਮੀਨ, ਆਮੀਨ।